ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਮੌਜੂਦ ਹਾਂ ਪਿੰਡ ਹਸਨਪੁਰ ਕਬੂਲਪੁਰ ਦੇ ਵਿੱਚ, ਜੋ ਕਿ ਘਨੌਰ ਏਰੀਆ ਦੇ ਵਿੱਚ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਅੱਜ ਇੱਕ ਵਿਸ਼ਾਲ ਮੈਗਾ ਮੈਡੀਕਲ ਕੈਂਪ ਜੋ ਕਿ ਰੱਖਿਆ ਗਿਆ, ਚੰਡੀਗੜ੍ਹ ਦੀ ਟੀਮ ਹੈ, donbosco ਵੱਲੋਂ ਜੋ ਹੈ ਟੀਮ ਰੱਖੀ ਗਈ ਹੈ। ਤੋਂ ਦੱਸ ਦਈਏ, ਮੈਂ ਤੁਹਾਡਾ ਆਪਣਾ ਪੱਤਰਕਾਰ ਬੀ ਐਸ ਹੈਰੀ। ਅੱਜ ਇੱਥੇ ਅਸੀਂ ਜੋ ਪੂਰੀ ਕਵਰੇਜ ਅਸੀਂ ਤੁਹਾਨੂੰ ਇੱਥੇ ਲਾਈਵ ਫੋਟੋਜ਼ ਦੇ ਵਿੱਚ ਦਿਖਾ ਰਹੇ ਹਾਂ ਕਿ ਅੱਜ ਦਾ ਜੋ ਕੈਂਪ ਪਹਿਲੀ ਵਾਰ ਇਸ ਪਿੰਡ ਕਬੂਲਪੁਰ ਹਸਨਪੁਰ ਦੇ ਵਿੱਚ ਜੋ ਕੈਂਪ ਰੱਖਿਆ ਗਿਆ ਔਰ ਇਹਦੇ ਵਿੱਚ ਡਾਕਟਰਸ ਦੀ ਜਾਣਕਾਰੀ ਦੇ ਔਰ ਇੱਥੇ ਲੋਕਾਂ ਨੂੰ ਅ, ਹਰ ਤਰ੍ਹਾਂ ਦੀ ਬਿਮਾਰੀਆਂ, ਜੋ ਲੇਡੀਜ਼ ਦੀ, ਜੋ ਔਰਤਾਂ ਦੀ ਬਿਮਾਰੀਆਂ ਹੈ ਔਰ ਸ਼ੂਗਰ ਦੀ ਬਿਮਾਰੀ ਹੈ ਜਾਂ ਹੋਰ ਅੱਖਾਂ ਦਾ ਕੈਂਪ ਜਾਂ ਬਹੁਤ ਸਾਰੀ ਬਿਮਾਰੀਆਂ ਦਾ ਇੱਥੇ ਜੋ ਹੈ ਇਲਾਜ ਡਾਕਟਰਸ ਵੱਲੋਂ ਕੀਤਾ ਗਿਆ। ਬਹੁਤ ਹੀ ਸੀਨੀਅਰਸ ਪੜ੍ਹੇ ਲਿਖੇ ਡਾਕਟਰਸ ਜੋ ਹੈ ਔਰ ਕਾਫੀ ਜੋ ਦਵਾਈਆਂ ਦੀ ਤੁਹਾਨੂੰ ਦੱਸ ਦਈਏ ਕਿ ਇੱਥੇ free ਦਵਾਈ ਜੋ ਦਵਾਈਆਂ ਵੀ ਦਿੱਤੀ ਗਈਆਂ free of cost, ਜਿਨ੍ਹਾਂ ਦੀ ਗੱਲ ਕਰੀਏ ਕਿ ਕਾਫੀ ਜ਼ਿਆਦਾ ਮਾਰਕੀਟ ਦੇ ਵਿੱਚ ਜੋ ਹੈ ਕੀਮਤ ਵੀ ਪਾਈ ਜਾਂਦੀ ਹੈ। ਇਸ ਦੌਰਾਨ ਦੱਸ ਦਈਏ ਕਿ ਪੂਰੀ ਟੀਮ ਵੱਲੋਂ ਜੋ ਹੈ ਸਹਿਯੋਗ ਦੇ ਨਾਲ ਪੂਰੇ ਪਿੰਡ ਦੇ ਲੋਕਾਂ ਦਾ ਜੋ ਇੱਥੇ ਲੋਕ ਆਏ, ਡੇਢ ਸੌ ਤੋਂ ਪਲੱਸ ਲੋਕਾਂ ਦਾ ਇੱਥੇ ਜੋ ਵਿਜ਼ਿਟ ਕਰਿਆ ਗਿਆ ਔਰ ਜਿਹਦੇ ਵਿੱਚ ਲੋਕਾਂ ਦੀ ਪ੍ਰੋਬਲਮ ਮੁਸ਼ਕਲਾਂ ਸੁਣ ਕੇ ਇੱਥੇ ਜੋ ਟੈਸਟ ਕਰਨ ਲਈ ਲੈਬ ਜੋ ਮਸ਼ੀਨਾਂ ਵੀ ਨਾਲ ਹੀ ਅਵੇਲੇਬਲ ਸੀਗੀਆਂ ਤੇ ਮਸ਼ੀਨਾਂ ਵੀ ਰੱਖੀ ਗਈਆਂ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਦਾ ਇੱਥੇ ਕਹਿਣਾ ਕਿ ਅ, ਬਹੁਤ ਜ਼ਿਆਦਾ ਲੋਕਾਂ ਨੂੰ ਖੁਸ਼ੀ ਹੋਈ ਆ। ਇਸ ਚੀਜ਼ ਦਾ ਧੰਨਵਾਦ ਵੀ ਲੋਕਾਂ ਵੱਲੋਂ, ਪੰਚਾਇਤ ਵੱਲੋਂ, ਪਿੰਡ ਵੱਲੋਂ ਸਾਰਿਆਂ ਦਾ ਕੀਤਾ ਗਿਆ। ਡਾਕਟਰ ਦੀ ਟੀਮ ਵੱਲੋਂ ਵੀ ਇੱਥੇ ਜੋ ਸੀਨੀਅਰਸ ਡਾਕਟਰ ਹੈ ਉਹਨਾਂ ਨੇ ਵੀ ਜੋ ਹੈ ਬਹੁਤ ਹੀ ਬੜੇ ਪਿਆਰ ਦੇ ਨਾਲ, ਤੁਸੀਂ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬੜੇ ਪਿਆਰ ਦੇ ਨਾਲ ਅ, ਪੂਰੀ ਟੀਮ ਜੋ ਲੱਗੀ ਹੋਈ ਹੈ ਸਾਰੀ, ਉਹ ਲੋਕਾਂ ਨੂੰ ਅਵੇਅਰ ਕਰਦੇ ਹੋਏ, ਜਾਣਕਾਰੀ ਦਿੰਦੇ ਹੋਏ, ਟੈਸਟ ਕਰਦੇ ਹੋਏ, ਲੋਕਾਂ ਨਾਲ ਗੱਲਬਾਤ ਕਰਦੇ ਹੋਏ, ਜਿਸ ਤਰ੍ਹਾਂ ਡਾਕਟਰ ਨੂੰ ਜੋ ਹੈ ਭਗਵਾਨ ਦਾ ਦੂਜਾ ਰੂਪ ਵੀ ਕਿਹਾ ਜਾਂਦਾ ਹੈ, ਇਸ ਤਰ੍ਹਾਂ ਦੀ ਜੋ ਹੈ ਟੀਮ ਜੋ ਹੈ ਇਸ ਤਰ੍ਹਾਂ ਕੰਮ ਕਰਦੇ ਹੋਈ ਔਰ ਇਸ ਤਰ੍ਹਾਂ ਦੇ ਜੋ ਕੈਂਪ ਜੋ ਹੈ ਅ, ਪਿੰਡਾਂ ਦੇ ਵਿੱਚ ਲਗਾਉਣੇ ਚਾਹੀਦੇ ਆ ਔਰ ਲੋਕਾਂ ਵੱਲੋਂ ਐਪਰੀਸ਼ੀਏਟ ਵੀ ਕੀਤਾ ਜਾ ਰਿਹਾ। ਲੋਕਾਂ ਨੂੰ ਵੱਧ ਤੋਂ ਵੱਧ ਕਿਹਾ ਜਾ ਰਿਹਾ ਵੀ ਇਸ ਤਰ੍ਹਾਂ ਦੇ ਜੋ ਹੈ ਮੈਗਾ ਕੈਂਪ ਜੋ ਹੈ ਲੋਕਾਂ ਨੂੰ ਅਵੇਅਰਨੈਸ ਲਈ, ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਪਿੰਡਾਂ ਦੇ ਵਿੱਚ ਜੋ ਹੈ ਲਗਾਉਣੇ ਚਾਹੀਦੇ ਆ। ਔਰ ਫਿਰ ਤੋਂ ਲੋਕਾਂ ਵੱਲੋਂ ਕਿਹਾ ਗਿਆ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਤੋਂ ਲਗਾਇਆ ਜਾਵੇ। ਤੇ ਟੀਮ ਵੱਲੋਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ ਕੀ ਕਹਿਣਾ ਚਾਹੁੰਦੇ ਆ। ਤੇ ਉਹਨਾਂ ਨੇ ਮੈਸੇਜ ਵੀ ਦਿਆ ਕਿ ਅਗਰ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਐਸੀ ਕੋਈ ਪ੍ਰੋਬਲਮ ਹੈ, ਨਸ਼ਾ ਮੁਕਤੀ ਅ, ਦੇ ਰਿਗਾਰਡਿੰਗ ਕੋਈ ਪ੍ਰੋਬਲਮ ਹੈ, ਅੱਖਾਂ ਦਾ ਕੈਂਪ ਹੈ, ਲੇਡੀਜ਼ ਦੀ ਕੋਈ ਪ੍ਰੋਬਲਮ ਹੈ, ਅਗਰ ਕੋਈ ਵੀ ਐਸੀ ਪ੍ਰੋਬਲਮ ਹੈਗੀ ਆ ਤੇ ਤੁਸੀਂ ਵੀ ਚਾਹੁੰਦੇ ਹੋ ਕਿ ਐਸਾ ਵਿਸ਼ਾਲ ਮੈਗਾ ਕੈਂਪ ਤੁਹਾਡੇ ਪਿੰਡ ਦੇ ਵਿੱਚ ਵੀ ਲੱਗੇ, ਤਾਂ ਇੱਥੇ ਟੀਮ ਵੱਲੋਂ ਜੋ ਹੈ ਨੰਬਰ ਵੀ ਜੋ ਹੈ ਜਾਰੀ ਕੀਤੇ ਗਏ ਆ। ਉਹਨਾਂ ਨਾਲ ਤੁਸੀਂ ਕੋਆਰਡੀਨੇਟ ਕਰਕੇ ਜੋ ਹੈ ਪੂਰਾ ਤੁਸੀਂ ਸਹਿਯੋਗ ਕਰਕੇ ਤੁਹਾਡੇ ਪਿੰਡਾਂ 'ਚ ਵੀ ਕੈਂਪ ਲੱਗ ਸਕਦੇ ਆ। ਜੀ ਮੈਮ, ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਦੀਪ ਕੌਰ ਗੁਰਾਇਆ ਹੈ ਤੇ ਸਾਡੀ ਸੰਸਥਾ donbosco ਇੱਕ ਇੰਟਰਨੈਸ਼ਨਲ ਸੰਸਥਾ ਹੈ, ਸਮਾਜ ਸੇਵੀ ਸੰਸਥਾ ਹੈ ਔਰ ਸਾਡਾ ਜਿਹੜਾ ਵਰਕਿੰਗ ਆਫਿਸ ਹੈ ਘਨੌਰ ਦੇ ਵਿੱਚ ਹੈ। ਅੱਜ ਅਸੀਂ ਪਿੰਡ ਹਸਨਪੁਰ ਕਬੂਲਪੁਰ ਆਏ ਹੋਏ ਹਾਂ ਜੀ। ਇੱਥੋਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਇੱਕ ਮੈਗਾ ਮੈਡੀਕਲ ਤੇ ਅਵੇਅਰਨੈਸ ਕੈਂਪ ਜਿਹੜਾ ਹੈ ਉਹ ਇਸ ਟਾਈਮ ਚਲਾ ਰਹੇ ਹਾਂ। ਇਹ ਸਾਡੀਆਂ ਜੀ ਓਪੀਡੀ ਸਲਿੱਪਸ ਬਣ ਰਹੀਆਂ ਨੇ।
ਇੱਥੇ ਮਰੀਜ਼ਾਂ ਦਾ ਰਜਿਸਟ੍ਰੇਸ਼ਨ ਹੁੰਦਾ ਜੀ, ਦੇਖ ਸਕਦੇ ਹੋ ਜੀ। ਜਾਣਕਾਰੀ ਵਾਲੇ ਸਾਡੇ ਲੀਫਲੈਟ ਨੇ। ਪ੍ਰਾਇਮਰੀ ਗੋਲ ਹੈ ਉਹ ਨਸ਼ਿਆਂ ਦੇ ਪ੍ਰਤੀ ਜਾਗਰੂਕਤਾ ਹੈ। ਲੋਕ ਨਸ਼ੇ ਚੋਂ ਨਹੀਂ ਨਿਕਲ ਪਾਉਂਦੇ ਕਿਉਂਕਿ ਸਹੀ ਇਲਾਜ ਦਾ ਨਹੀਂ ਪਤਾ, ਨਾ ਨਸ਼ਾ ਕਰਨ ਵਾਲੇ ਵਿਅਕਤੀ ਨੂੰ ਪਤਾ ਹੈ, ਨਾ ਉਹਦੇ ਪਰਿਵਾਰ ਨੂੰ। ਸੋ ਇਹ ਕਾਊਂਟਰ ਰੱਖਿਆ ਗਿਆ ਹੈ, ਜੇ ਕੋਈ ਵੀਰ, ਜੇ ਕੋਈ ਵਿਅਕਤੀ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਹਨਾਂ ਦੀ ਮਦਦ, ਉਹਨਾਂ ਨੂੰ ਗਲਤ ਇਲਾਜ ਚੋਂ ਕੱਢ ਕੇ ਸਹੀ ਇਲਾਜ ਨਾਲ ਜੋੜਿਆ ਜਾਵੇ। ਆ ਇੱਕ ਹੋਰ ਉਪਰਾਲਾ ਹੈ ਜੀ, ਇਹ ਸਾਡੇ ਸਵੈਮ ਸਹਾਇਤਾ ਸਮੂਹ ਅ, ਦੀਆਂ ਜਿਹੜੀਆਂ ਲੇਡੀਜ਼ ਨੇ, ਉਹਨਾਂ ਵੱਲੋਂ ਤਿਆਰ ਕੀਤਾ ਗਿਆ ਸਾਬਣ ਹੈ ਜੀ। ਸੋ ਇਦਾਂ ਹੋਰ ਪ੍ਰੋਡਕਟ ਵੀ ਤਿਆਰ ਕੀਤੇ ਜਾ ਰਹੇ ਨੇ। Free ਸਿਲਾਈ ਕਢਾਈ ਸਾਰਾ ਕੁਝ ਅਸੀਂ ਆਪਣਾ donbosco Ghanaur ਜਿਹੜਾ ਸਾਡਾ ਕੈਂਪਸ ਹੈ, ਉਹਦੇ ਵਿੱਚ ਇਹ ਟ੍ਰੇਨਿੰਗ ਰੱਖੀ ਹੋਈ ਹੈ ਜਿਹੜੇ ਪਰਿਵਾਰ ਨਸ਼ੇ ਤੋਂ ਗ੍ਰਸਤ ਨੇ। ਉਸ ਤੋਂ ਬਾਅਦ ਜੀ ਇਸ ਕੈਂਪ ਦਾ ਅਗਲਾ ਸੈਗਮੈਂਟ ਹੈ ਜੀ, ਇਹ ਜਿਹੜਾ ਹੈਗਾ ਸਾਡੇ ਜਨਰਲ ਫਿਜ਼ੀਸ਼ੀਅਨ, ਸਾਡੇ ਮੈਡੀਕਲ ਆਫੀਸਰ ਨੇ donbosco ਤੋਂ ਡਾਕਟਰ ਸ਼ੁਭਮ। ਸੋ ਇਹ ਸਾਰੇ ਆਮ ਰੋਗਾਂ ਦੇ ਮਾਹਿਰ ਡਾਕਟਰ ਹੈ। ਸਾਡਾ ਗੋਲ ਹੀ ਇਹ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਵੱਡਾ ਵੱਡੀ ਸਮੱਸਿਆ ਚੱਲ ਰਹੀ ਹੈ ਨਸ਼ੇ ਤੋਂ ਬਾਅਦ ਸਿਹਤ, ਸਾਡੀ ਖੁਰਾਕ ਦੇ ਵਿੱਚ, ਸਾਡੇ ਖਾਣ ਪੀਣ ਦੇ ਵਿੱਚ ਰੇਹ ਸਪਰੇਅ ਕਰਕੇ ਸਮੱਸਿਆ ਆ ਗਈ ਹੈ, ਰੋਗ ਵੱਧ ਰਹੇ ਨੇ, ਲੋਕਾਂ ਨੂੰ ਜਾਗਰੂਕਤਾ ਇੰਨਾ ਪਿੰਡਾਂ 'ਚ ਹੈ ਨਹੀਂ। ਸੋ ਅਗਲਾ ਸੈਗਮੈਂਟ ਹੈ ਜੀ ਸਾਡੇ ਅੱਖਾਂ ਦੇ ਡਾਕਟਰ। ਹਰ ਮੈਗਾ ਹੈਲਥ ਕੈਂਪ ਦੇ ਵਿੱਚ ਸਪੈਸ਼ਲੀ ਅੱਖਾਂ ਦੇ ਡਾਕਟਰ ਨੂੰ ਬੁਲਾਇਆ ਜਾਂਦਾ ਹੈ ਜੀ, ਤੇ ਇੱਥੇ ਜਿਹੜਾ free ਅੱਖਾਂ ਦਾ ਚੈੱਕਅਪ ਹੁੰਦਾ ਹੈ, ਅਹ ਜਿਹੜੇ ਰਿਸੋਰਸ ਪਰਸਨ ਨੇ ਆਈ ਕੇਅਰ ਦੇ, ਸਰ ਗੁਰਸੇਵਕ ਸਿੰਘ ਹੈ, ਔਰ ਹਰ ਮਰੀਜ਼ ਨੂੰ ਦੱਸਦੇ ਨੇ ਕਿ ਕਿੱਥੇ ਦਵਾਈ ਖਾਣੀ ਜ਼ਰੂਰੀ ਹੈ, ਕਿੱਥੇ ਪਰਹੇਜ਼ ਜ਼ਰੂਰੀ ਹੈ, ਕਿੱਥੇ ਖਾਣਾ ਜਿਹੜਾ ਹੈ ਉਹ ਆਪਾਂ ਕਿਸ ਤਰੀਕੇ ਨਾਲ ਖਾਣਾ ਹੈ, ਕਿਹੜਾ ਖਾਣਾ ਖਾਣਾ ਹੈ। ਹਾਂਜੀ, ਜਨਰਲ ਰੋਗਾਂ ਦੇ ਵਿੱਚ ਆਪਣੇ ਸਾਰੇ ਹੀ ਜਿਹੜੀਆਂ ਸੀਜ਼ਨਲ ਬਿਮਾਰੀਆਂ ਹੁੰਦੀਆਂ ਜਾਂ ਆਮ ਕੋਈ ਸਿਰ ਦਰਦ, ਬੁਖਾਰ, ਬੀਪੀ ਦੀ ਸਮੱਸਿਆ, ਕੁਝ ਵੀ, ਸਾਡੇ ਜਿਹੜੇ ਜਨਰਲ ਫਿਜ਼ੀਸ਼ੀਅਨ ਨੇ ਉਹ ਸਾਰੀ ਪ੍ਰੋਬਲਮ ਦੇਖਦੇ ਨੇ। ਤੇ ਔਰਤਾਂ ਦੀ ਸਮੱਸਿਆ ਰਹਿੰਦੀ ਹੈ ਕਿ ਉਹ ਮੇਲ ਡਾਕਟਰ ਕੋਲ ਅ, ਆਪਣੀ ਜਿਹੜੀ ਪ੍ਰੋਬਲਮ ਹੁੰਦੀ ਹੈ ਖੁੱਲ੍ਹ ਕੇ ਨਹੀਂ ਦੱਸ ਪਾਉਂਦੀਆਂ। ਸੋ ਇਸ ਕਰਕੇ ਅਸੀਂ ਸਪੈਸ਼ਲੀ ਹਰ ਕੈਂਪ ਦੇ ਵਿੱਚ, ਜਿਹੜਾ ਸਾਡਾ ਮੈਗਾ ਹੈਲਥ ਕੈਂਪ ਲੱਗਦਾ ਹੈ ਜੀ, ਉਹਦੇ ਵਿੱਚ ਲੇਡੀ ਡਾਕਟਰਸ ਨੂੰ ਹਮੇਸ਼ਾ ਬੁਲਾਉਂਦੇ ਆ। ਸੋ ਇਹ ਸਾਰੇ ਡਾਕਟਰਸ ਨੇ ਜਿਹੜੇ donbosco ਨਵਜੀਵਨ ਸੁਸਾਇਟੀ ਦੇ ਨਾਲ ਕੰਮ ਕਰਦੇ ਨੇ ਔਰ ਇਹ ਸਾਰੇ ਚੰਡੀਗੜ੍ਹ ਤੋਂ ਨੇ, ਕਿਉਂਕਿ ਸਾਡਾ ਜਿਹੜਾ ਹੈੱਡ ਆਫਿਸ ਹੈ ਉਹ ਅ, ਚੰਡੀਗੜ੍ਹ ਦੇ ਵਿੱਚ ਸੈਕਟਰ ਚੌਵੀ ਦੇ ਵਿੱਚ ਹੈ। ਦਵਾਈਆਂ ਦੇ ਨਾਲ ਨਾਲ ਇਲਾਜ ਜਿਹੜਾ ਹੈ ਤੇ ਪਰਹੇਜ਼ ਬਾਰੇ ਵੀ ਦੱਸਦੇ ਨੇ, ਦੰਦਾਂ ਦੀ ਦੇਖਭਾਲ ਬਾਰੇ ਵੀ ਦੱਸਦੇ ਨੇ। ਇਹ ਸਾਡਾ ਦਵਾਈਆਂ ਦਾ ਸੈਗਮੈਂਟ ਹੈ ਜੀ। ਦਵਾਈਆਂ ਸਾਰੀਆਂ free ਦਿੱਤੀਆਂ ਜਾਂਦੀਆਂ ਹਨ। ਵਧੀਆ ਤੋਂ ਵਧੀਆ ਜਿਹੜੀਆਂ ਦਵਾਈਆਂ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੋਸਟਲੀ ਬਿਲਕੁਲ ਦਵਾਈਆਂ, ਤੁਸੀਂ ਕੋਈ ਪ੍ਰਿੰਟ ਵੀ ਦੇਖ ਸਕਦੇ ਹੋ, ਇਹ ਆਮ ਦਵਾਈਆਂ ਨਹੀਂ ਹੈਗੀਆਂ, ਪਰ ਮੈਂ ਕੋਈ ਕੰਪੈਰੀਜ਼ਨ ਨਹੀਂ ਕਰ ਰਹੀ ਸਿਰਫ।
ਵਧੀਆ ਤੋਂ ਵਧੀਆ ਜਿਹੜੀਆਂ ਦਵਾਈਆਂ ਨੇ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਹਰ ਤਰ੍ਹਾਂ ਦੀ ਜਾਗਰੂਕਤਾ ਉਹਨਾਂ ਨੂੰ ਦਿੱਤੀ ਜਾਂਦੀ ਹੈ। ਜਿੱਥੇ ਦਵਾਈਆਂ ਦੀ ਲੋੜ ਹੈ, ਉੱਥੇ ਦਵਾਈਆਂ ਦਿੱਤੀਆਂ ਜਾਂਦੀਆਂ, ਜਿੱਥੇ ਦਵਾਈਆਂ ਤੋਂ ਬਿਨਾਂ ਤੇ ਕੀ ਇਲਾਜ ਹੋ ਸਕਦਾ ਹੈ, ਉਹ ਵੀ ਦੱਸਿਆ ਜਾਂਦਾ ਹੈ ਕਿ ਹਰ ਮਰੀਜ਼ ਜਿਹੜਾ ਉਹ ਆਪਣੀ ਸਿਹਤ ਨੂੰ ਚੰਗੇ ਤਰੀਕੇ ਨਾਲ ਰਿਕਵਰ ਕਰ ਸਕੇ। ਬੀਪੀ ਤੇ ਬਲੱਡ ਸ਼ੂਗਰ ਦੇ ਟੈਸਟ ਲਈ ਹੈ ਜੀ ਔਰ ਹਰ ਮੈਗਾ ਕੈਂਪ ਔਰ ਜਿਹੜਾ ਸਾਡਾ ਆਮ ਤੌਰ ਤੇ ਜਨਰਲ ਹੈਲਥ ਕੈਂਪ ਲੱਗਦਾ ਹੈ ਪਿੰਡਾਂ ਦੇ ਵਿੱਚ, ਉਹਦੇ ਵਿੱਚ ਅਸੀਂ ਹਮੇਸ਼ਾ ਰੱਖਦੇ ਹਾਂ ਕਿ ਬੀਪੀ ਤੇ ਜਿਹੜਾ ਸ਼ੂਗਰ ਹੈ ਉਹਦਾ ਟੈਸਟ ਵੀ ਤੇ ਉਹਦੀ ਸਹੀ ਜਾਣਕਾਰੀ ਵੀ, ਕਿਉਂਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ, ਬੀਪੀ ਦੀ ਗੋਲੀ ਰੈਗੂਲਰ ਨਹੀਂ ਖਾਂਦੇ ਤੇ ਜਿਹੜੀ ਸ਼ੂਗਰ ਦੀ ਦਵਾਈ ਤਾਂ ਖਾਂਦੇ ਨੇ ਪਰ ਨਾਲ ਦੀ ਨਾਲ ਮਿੱਠੇ ਦਾ ਪਰਹੇਜ਼ ਨਹੀਂ ਕਰਦੇ। ਸੋ ਸਾਡੇ ਜਿਹੜੇ ਸਟੂਡੈਂਟ ਹੈ ਜੀ donbosco ਨਵਜੀਵਨ ਸੁਸਾਇਟੀ ਚੰਡੀਗੜ੍ਹ ਦੇ, ਇਹ ਪੈਰਾਮੈਡਿਕਸ ਦੇ ਸਟੂਡੈਂਟ ਹੈ ਤੇ ਇਹ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦੀਆਂ ਡਿਊਟੀਆਂ ਲੱਗਦੀਆਂ ਕੈਂਪਾਂ ਦੇ ਵਿੱਚ। ਤੇ ਅੱਗੇ ਘਨੌਰ ਜਦੋਂ ਸ਼ਹਿਰ ਲੰਘ ਕੇ ਜਿਹੜਾ ਘਨੌਰੀ ਖੇੜਾ ਅ, ਮੰਝੌਲੀ ਪਿੰਡ ਨੂੰ ਜਾਂਦੇ ਆ ਰੋਡ ਹੈ, ਉੱਥੇ ਸਾਡਾ ਜਿਹੜਾ ਮੇਨ ਵਰਕਿੰਗ ਆਫਿਸ ਹੈ ਔਰ ਉੱਥੇ ਅਸੀਂ ਹੋਰ ਮਸ਼ੀਨਾਂ ਵੀ ਹੁਣ ਉਪਰਾਲਾ ਕਰ ਰਹੇ ਹਾਂ, ਹੋਰ ਮਸ਼ੀਨਾਂ ਵੀ ਲਿਆਂਦੀਆਂ ਨੇ। ਸਾਰੀਆਂ ਮਸ਼ੀਨਾਂ ਫੀਲਡ ਦੇ ਵਿੱਚ ਸੌਖਾ ਨਹੀਂ ਹੁੰਦਾ ਲਿਆਉਣੀਆਂ। ਸੋ ਇਹ ਸੀਬੀਸੀ ਟੈਸਟਿੰਗ ਹੋ ਰਹੀ ਹੈ ਜੀ, ਇਹਦੇ ਵਿੱਚ ਖੂਨ ਦੀ ਜਾਂਚ ਕੀਤੀ ਜਾਂਦੀ ਹੈ। ਇਹਦੇ ਵਿੱਚ ਸਾਡਾ ਹੈਮੋਗਲੋਬਿਨ ਔਰ ਉਸ ਤੋਂ ਬਾਅਦ ਕੁਝ ਹੋਰ ਇਨਫੈਕਸ਼ਨਸ ਦੇ ਬਾਰੇ ਵਿੱਚ, ਹਾਂ ਹਾਂ ਪਲੇਟਲੈਟਸ ਔਰ ਹੋਰ ਇਨਫੈਕਸ਼ਨਸ ਦੇ ਬਾਰੇ ਵਿੱਚ ਇਤੋਂ ਇਸ ਮਸ਼ੀਨ ਤੋਂ ਪਤਾ ਚੱਲਦਾ ਹੈ ਜੀ। ਸੋ ਅਸੀਂ ਲੋਕਾਂ ਨੂੰ ਅਨਹੈਲਦੀ ਲਾਈਫ ਸਟਾਈਲ ਚੋਂ ਕੱਢ ਕੇ ਇੱਕ ਹੈਲਦੀ ਤੰਦਰੁਸਤ ਲਾਈਫ ਸਟਾਈਲ ਦੇ ਨਾਲ ਜੋੜਦੇ ਹਾਂ ਜੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜੋ ਵੀ ਇਹ ਵੀਡੀਓ ਸੁਣਦਾ ਵੀ ਹੋਏ ਕਿ ਸਾਡੇ ਇਸ ਸੋਸ਼ਲ ਕਾਜ਼ ਦੇ ਵਿੱਚ ਸਾਡਾ ਸਾਥ ਦਿਓ ਤੇ ਆਪਾਂ ਆਪਣੇ ਹਲਕੇ ਘਨੌਰ ਨੂੰ ਬਹੁਤ ਸੋਹਣਾ, ਤੰਦਰੁਸਤ ਔਰ ਹੱਸਦਾ ਖੇਡਦਾ ਫਿਰ ਬਣਾਈਏ।
ਉਹਦੇ 'ਚ ਆਇਆ ਰਿਪੋਰਟ ਆਈ ਹੈ ਕਹਾਣੀ?
ਹਾਲੇ ਦੱਸਿਆ ਨਹੀਂ, ਆਵੇਗੀ ਰਿਪੋਰਟ।
ਅੱਛਾ, ਅਜੇ ਦੱਸਿਆ ਨਹੀਂ।
ਹਾਂ।
ਕਾਫੀ ਦੇਰ ਤੋਂ ਗੋਡਿਆਂ 'ਚ ਦਰਦ ਹੋ ਰਿਹਾ ਹੈ?
ਹਾਂ ਜੀ, ਖਾਸੇ ਦਿਨ ਤੇ ਹੋ ਰਿਹਾ।
ਠੀਕ ਹੈ, ਤਾਂ ਡਾਕਟਰ ਦਵਾਈ ਦੇ ਰਹੇ ਹੈ?
ਹਾਂ ਜੀ, ਦੇ ਰਹੇ ਆ।
ਅੱਛਾ ਟ੍ਰੀਟਮੈਂਟ ਕਰ ਰਹੇ, ਡੀਲ ਕਰ ਰਹੇ ਅੱਛੀ?
ਹਾਂ ਜੀ, ਠੀਕ ਹੈ।
ਕੁੜੀਆਂ ਜਿੱਦਾਂ ਮਤਲਬ ਸਾਰਿਆਂ ਨੂੰ ਦਵਾਈ ਦੇ ਰਹੀਆਂ?
ਹਾਂ ਜੀ, ਹਾਂ, ਵਧੀਆ ਕਰਦੇ।
ਹਾਂ, ਤੁਹਾਡਾ ਨਾਮ ਦੱਸੋ।
अ, अंजलि नाम है मेरा।
ਮੈਮ।
फैसिलिटी देखें, यहाँ पे सर बहुत सारे मेडिसिन वगैरह हैं, टेस्ट है, ये एक सेवा की तरह ही है यहाँ पे। यहाँ पे सीबीसी, आरबीसी जैसे कंप्लीट ब्लड टेस्ट और वगैरह वगैरह, दांतों के डॉक्टर यहाँ पे, आंखों के डॉक्टर है, मतलब यहाँ पे पेशेंट के लिए यहाँ पे कैंप लगाए गए हैं। हम चौबीस से आए हैं donbosco से, नवजीवन नवजीवन सोसाइटी से।
ਇਹ ਪਹਿਲਾਂ ਵੀ ਤੁਸੀਂ ਹੋਰ ਥਾਂ ਵੀ ਲਾਉਂਦੇ ਹੋ ਮੈਡਮ, ਇੱਥੇ ਪਹਿਲੀ ਵਾਰੀ ਲਗਾ ਰਹੇ ਹੋ?
नो सर, हम अलग अलग जगह पे लगाते हैं। पहले इससे पहले हमारा जो कैंप था वो गन्नौर में था। हाँ जी।
यहाँ पहली बार लगाया या पहले भी लगाया?
नहीं सर, यहाँ पे फर्स्ट टाइम आए हैं। इससे पहले हमने गन्नौर में लगाया था और बाकी चंडीगढ़, फैदा, बहुत जगह पे हमारे कैंप्स होते हैं।
ਕਿਆ ਕਿਹੜਾ ਪਿੰਡ ਹੈ ਜੀ?
ਪ੍ਰੀਤ ਸਿੰਘ ਆ। ਕਬੂਲਪੁਰ।
ਓਕੇ, ਕਿਸ ਚੀਜ਼ ਦੀ ਤੁਸੀਂ ਦਵਾਈ ਲੈ ਰਹੇ ਹੋ, ਕਿਆ ਚੀਜ਼ ਤੋਂ ਚੈੱਕ ਕਰਾਈ?
ਸਕਿਨ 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 ਦੀ ਪ੍ਰੋਬਲਮ ਸੀਗੀ ਥੋੜ੍ਹੀ, ਦਾਣੇ, ਸਕਿਨ ਦੀ ਪ੍ਰੋਬਲਮ ਹੈ, ਦਾਣੇ ਆ।
ਸਕਿਨ ਦੀ ਪ੍ਰੋਬਲਮ ਸੀ। ਕਦੋਂ ਤੋਂ ਪ੍ਰੋਬਲਮ ਆ ਰਹੀ ਕਿਆ ਸੀ?
ਇਹ ਤਿੰਨ ਚਾਰ ਮਹੀਨੇ ਹੋ ਗਏ ਆ।
ਤਿੰਨ ਚਾਰ।
ਓਕੇ, ਹੁਣ ਕਿਆ ਚੈੱਕ ਕਰ ਰਹੇ ਹੋ, ਕਿਆ ਦਿੱਕਤ ਕਿਆ ਨਜ਼ਰ ਆਈ?
ਹੁਣ ਦਵਾਈ ਦਿੱਤੀ ਆ, ਥੋੜ੍ਹੀ ਚੈੱਕਅਪ ਕੀਤਾ ਆ।
ਦਵਾਈ ਦਿੱਤੀ ਹੈ, ਕਿੰਨੀ ਦੇਰ ਦੀ ਦਵਾਈ ਦਿੱਤੀ ਹੈ?
ਇਹ ਹਫ਼ਤੇ ਦੀ।
ਹਫ਼ਤੇ ਦੀ।
ਇਹ ਤਾਂ ਸ਼ੂਗਰ ਹੋ ਗਈ ਜੀ, ਬੀਪੀ ਹੋ ਗਿਆ ਜੀ, ਬੁਖਾਰ ਹੋ ਗਿਆ ਜੀ, ਜੁਆਇੰਟ ਪੇਨ ਹੋ ਗਿਆ ਜੀ ਆਪਣਾ।
ਓਕੇ, ਪੂਰੀ ਟੀਮ ਤੁਹਾਡੀ ਵਰਕ ਕਰ ਰਹੀ
ਹਾਂਜੀ, ਆਪਣੇ ਅੱਖਾਂ ਦੇ ਵੀ ਪ੍ਰੋਬਲਮ ਆ ਰਹੀ ਆ ਬਹੁਤ ਜ਼ਿਆਦਾ, ਆਪਣੇ ਕੋਲ ਪੇਸ਼ੈਂਟ ਨੇ ਜੀ ਇਹਦੇ।
ਹੈ। ਬੀਪੀ ਦੀ ਪ੍ਰੋਬਲਮ ਸੀ
ਸ਼ੂਗਰ, ਹਾਂ, ਸ਼ੂਗਰ, ਬੀ ਪੀ ਵਧਿਆ ਵਾ ਮੇਰਾ, ਲੱਤਾਂ ਤੇ ਨਿਥਾਰੜਾ, ਇਹ ਸਾਰੀ ਦਵਾਈਆਂ ਖਾ ਰਿਹਾ ਪੁੱਤ ਮੈਂ। ਫਾਇਦਾ ਹੈਗਾ ਪੁੱਤ ਇਹਦਾ, ਹੈਗਾ ਵਾ।
ਵੀ ਹੋਰਾਂ ਨੂੰ ਵੀ
ਬਾਕੀ ਗਰਮ ਪਾਣੀ ਵਿੱਚ ਤੁਸੀਂ ਕੀ ਕਰਨਾ ਹੈਗਾ, ਪਾਣੀ ਅਹ, ਗੁਨਗੁਨਾ ਪਾਣੀ ਲੈਣਾ ਹੈ, ਉਹ 'ਚ ਨਮਕ ਪਾਉਣਾ, ਉਹਦੇ ਨਾਲ ਕੁਰਲੀਆਂ ਕਰਨੀਆਂ।
ਕਿਆ ਚੈੱਕ ਕਰ ਰਹੇ ਹੋ ਕਿੱਦਾਂ?
ਅੱਛਾ, ਮੇਰਾ ਨਾਮ ਡਾਕਟਰ ਗੁਰਜੋਤ ਹੈਗੇ, ਮੈਂ ਦੰਦਾਂ ਦੀ ਡਾਕਟਰ ਹੈਗੀ ਹਾਂ ਤੇ ਅੱਜ ਮੈਂ ਸਾਰਿਆਂ ਨੂੰ ਦੰਦਾਂ ਦਾ ਚੈੱਕਅਪ ਕਰ ਓਕੇ, ਫਿਰ ਤੋਂ ਰਿਪੀਟ।
ਤੁਸੀਂ ਮਾਸਕ ਉਤਾਰ ਸਕਦੇ ਹੋ, ਵੈਸੇ ਅਸੀਂ ਵੀ ਦੇਖ ਲਈਏ। ਹਾਂ, ਯੈਸ, ਬਹੁਤ ਸੋਹਣੇ। ਹਾਂਜੀ, ਹਾਂ, ਤੁਸੀਂ ਜਿਹੜੀ ਦੰਦਾਂ ਦੇ ਡਾਕਟਰ ਹੋ ਤੁਸੀਂ, ਹੈ ਨਾ?
ਹਾਂਜੀ।
ਬਿਲਕੁਲ, ਉਹਦੇ ਬਾਰੇ ਕਿੱਦਾਂ ਦੇ ਪੇਸ਼ੈਂਟ ਆ ਰਹੇ ਆ, ਕਿੰਨੇ ਕੁ ਪੇਸ਼ੈਂਟ ਤੁਹਾਨੂੰ ਲੱਗਦਾ ਆ ਚੁੱਕੇ ਨੇ?
ਸਰ, ਜਿਹੜੇ ਅੱਜ ਮੈਂ ਸਪੈਸ਼ਲੀ ਦੇਖੇ ਹੈਗੇ ਸਾਰੇ ਪੇਸ਼ੈਂਟ, ਉਹਨਾਂ 'ਚ ਫਲੋਰੋਸਿਸ ਹੈ। ਫਲੋਰੋਸਿਸ ਦਾ ਮਤਲਬ ਹੁੰਦਾ ਹੈਗਾ ਕਿ ਪਾਣੀ ਸਾਡਾ ਜੋ ਹੈਗਾ ਨਾ, ਉਹ 'ਚ ਫਲੋਰਾਈਡ ਲੈਵਲ ਜ਼ਿਆਦਾ ਹੈ, ਜਿਹਦੇ ਕਰਕੇ ਸਾਡੇ ਦੰਦਾਂ ਵਿੱਚ ਨਾ ਬਰਾਊਨ ਵਾਈਟ ਕਲਰ ਦੇ ਸਟੇਨਸ ਆ ਰਹੇ ਹੈਗੇ ਹੈ, ਠੀਕ ਹੈ, ਤੇ ਉਹ ਦਿੱਕਤ ਆ ਰਹੀ ਹੈਗੀ ਹੈ।
ਓਕੇ ਜੀ।
ਤੇ ਇਹਦੇ 'ਚ ਗਵਰਨਮੈਂਟ ਦਾ, ਅਸੀਂ ਗਵਰਨਮੈਂਟ ਨੂੰ ਆਪਾਂ ਕਰ ਸਕਦੇ ਹਾਂ ਕਿ ਥੋੜਾ ਪਾਣੀ ਦੀ ਡੀਫਲੋਰੀਡੇਸ਼ਨ ਕਰੇ ਤਾਂ ਕਿ ਜੋ ਬੱਚਿਆਂ ਨੂੰ ਦਿੱਕਤ ਆ ਰਹੀ ਹੈਗੀ ਉਹ ਘੱਟ ਆਵੇ। ਦੇਖੋ, ਜੇ ਤੁਹਾਡੇ ਮਸੂੜਿਆਂ 'ਚ ਦਿੱਕਤ ਆਉਂਦੀ ਹੈਗੀ, ਦੇਖੋ ਸਭ ਤੋਂ ਬੈਸਟ ਚੀਜ਼ ਹੈਗੀ ਹੈ ਗੁਨਗੁਨੇ ਪਾਣੀ 'ਚ ਨਮਕ ਪਾ ਕੇ ਕੁਰਲੀਆਂ ਕਰਨੀ ਹੈ। ਉਹਦੇ ਨਾਲ ਕੀ ਹੋਊਗਾ ਕਿ ਤੁਹਾਡੀ ਜੋ ਮਸੂੜਿਆਂ ਦੀ ਹੈਲਥ ਹੈਗੀ ਹੈ ਉਹ ਵਧੀਆ ਰਹੂਗੀ ਤੇ ਸਿੰਪਲ ਜੀ ਗੱਲ ਹੈ, ਸਾਡਾ ਨੀਂਹ ਮਜ਼ਬੂਤ ਹੋਊਗੀ, ਜੋ ਮਸੂੜੇ ਮਜ਼ਬੂਤ ਹੋਗੇ ਤਾਂ ਸਾਡੇ ਦੰਦ ਵਧੀਆ ਰਹੂਗੇ।
ਬਾਹਰੋਂ ਛੋਟੀ ਸਾਹਿਬ
ਬਿਲਕੁਲ ਜੀ, ਬਿਲਕੁਲ। ਚਲੋ, thank you ਜੀ।
Hi, I am Doctor Amandeep ਔਰ ਅਸੀਂ ਅੱਜ ਚੰਡੀਗੜ੍ਹ ਤੋਂ ਆਏ ਹਾਂ ਇੱਥੇ ਕੈਂਪ ਲਗਾਉਣ ਔਰ I am here as a female doctor, as a gynecologist, and ਅਸੀਂ ਅੱਜ ਸਾਰੀਆਂ ਪ੍ਰੋਬਲਮਸ ਦੇਖ ਰਹੇ ਹਾਂ। ਸੋ ਮੇਨਲੀ ਹਜੇ ਤੱਕ ਮੈਂ ਜਿੰਨੇ ਵੀ ਪੇਸ਼ੈਂਟਸ ਦੇਖੇ ਆ, ਉਹਦੇ ਵਿੱਚ ਮੈਂ ਦੇਖਿਆ ਕਿ ਐਲਰਜੀ is very common, ਮਤਲਬ ਇੱਥੇ ਫਲੋਰੋਸਿਸ, ਜੋ ਕਿ ਦੰਦਾਂ ਦੇ ਡਿਸਕਲਰੇਸ਼ਨ ਹੁੰਦੀ ਹੈ, ਉਹ ਬਹੁਤ ਕਾਮਨ ਦਿਖ ਰਹੀ ਹੈ, and female problems which includes uh, you know abnormal discharge and uh, abnormal periods, menses. I think uh, peop- uh, ਮੈਨੂੰ ਤਾਂ ਲੱਗਦਾ ਕਿ ਜੋ ਇੱਥੇ ਦੇ ਲੋਕ ਸੀਗੇ ਉਹ ਥੋੜੇ ਸ਼ਾਏ ਆ ਡਾਕਟਰ, ਮੇਲ ਡਾਕਟਰ ਤੋਂ ਜਾਣ ਲਈ। ਇਸ ਕਰਕੇ ਮੈਨੂੰ ਤਾਂ ਲੱਗਦਾ ਸਾਇਲੈਂਟ ਸਫਰਿੰਗ ਦੇਖੀ ਹੈ ਮੈਂ, and I am feeling glad ਕਿ ਇੱਕ ਮੌਕਾ ਮਿਲਿਆ ਉਹਨਾਂ ਨੂੰ ਗੱਲ ਕਰਨ ਦਾ ਔਰ ਉਹ ਸਾਡੇ ਨਾਲ ਗੱਲ ਕਰਕੇ ਕੋਈ ਦਵਾਈ ਲੈ ਕੇ ਜਾ ਰਹੇ ਨੇ।
ਮੈਂ ਏਐਸਆਈ ਜੋਗਿੰਦਰ ਸਿੰਘ, ਥਾਣਾ ਸ਼ੰਭੂ ਤੋਂ ਆਇਆ ਜੀ, ਜਿਨ੍ਹਾਂ ਨੇ ਅੱਜ ਮੈਡੀਕਲ ਕੈਂਪ ਆਯੋਜਿਤ ਕੀਤਾ ਹੈ। ਵੱਖ-ਵੱਖ ਡਾਕਟਰ ਬੁਲਾ ਕੇ ਲੋਕਾਂ ਦੀਆਂ ਸਿਹਤਾਂ ਪ੍ਰਤੀ ਤੇ ਨਸ਼ੇ ਪ੍ਰਤੀ ਜਾਗਰੂਕ ਕਰ ਰਹੇ ਨੇ। ਬਹੁਤ ਹੀ ਅੱਛੀ ਗੱਲ ਹੈ, ਬਹੁਤ ਹੀ ਵਧਾਈ ਦੇ ਪਾਤਰ ਨੇ ਜੀ।
ਇਹਨਾਂ ਨੂੰ ਹੋਰ ਮਤਲਬ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ।
ਹਾਂ, ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ ਸਾਰਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਜੀ। ਬਹੁਤ ਅੱਛੀ ਗੱਲ ਹੈ।
एक सौ पाँच पेशेंट आ गए हैं अब तक हमारे पास।
ਜੀ ਜੀ।
ਆਪਣਾ ਨਾਮ ਦੱਸ ਦਿਓ ਮੈਮ, ਕਿੱਥੋਂ ਆਏ ਹੋ?
ਹਾਂ ਸਰ, ਮੇਰਾ ਨਾਮ ਰੇਖਾ ਰਾਣੀ ਹੈ ਤੇ ਮੈਂ ਪੋਸਟ ਐਜ ਕਾਉਂਸਲਰ। ਇਹ ਨਸ਼ਿਆਂ ਵਿਰੁੱਧ ਵੀ ਅਸੀਂ ਆਵਾਜ਼ ਉਠਾ ਰਹੇ ਹਾਂ। ਹੁਣ ਤੱਕ ਸਾਡੇ ਕੋਲ ਇੱਕ ਸੌ ਪੰਜ ਪੇਸ਼ੈਂਟ ਆ ਚੁੱਕੇ ਨੇ।
ਤੇ ਰਿਸਪੌਂਸ ਕਿੱਦਾਂ ਦਾ ਲੱਗ ਰਿਹਾ ਪਿੰਡ ਦਾ? ਮਤਲਬ ਫਸਟ ਟਾਈਮ ਤੁਸੀਂ ਆਏ ਹੋ ਇੱਥੇ, ਹੈ ਨਾ?
ਬਹੁਤ ਵਧੀਆ ਰਿਸਪੌਂਸ। ਹਾਂਜੀ, ਇੱਥੇ ਬਹੁਤ ਵਧੀਆ ਰਿਸਪੌਂਸ ਹੈ ਤੇ ਪੇਸ਼ੈਂਟ ਆਈ ਜਾ ਰਹੇ ਨੇ ਹਜੇ ਸਾਡੇ ਕੋਲ।
मेरा नाम नीतू है और मैं यहाँ पे सी बी सी टेस्ट के लिए बैठी हूँ। तो आज ये हमारा घनौर का आ, मेगा कैंप है जो हमने ये आ, नवजीवन सोसाइटी और ऑर्गेनाइज किया है नवजीवन सोसाइटी ने। तो आज हम यहाँ पे कैंप लगाया हमने यहाँ पे। तो होल बॉडी टेस्ट चेकअप है और डॉक्टर जनरल स्पेशलिस्ट बैठे हैं हमारे पास यहाँ पे। मैक्सिमम तेईस के आसपास है।
ਤੇਈ ਟੈਸਟ ਕਰ
यस, अभी और भी आ रहे हैं हमारे पास, रिपोर्ट्स पेंडिंग है।
अभी चल रहा है।
यस।
सबसे पहले सबों को सत श्री अकाल। हम आज आए हैं अपने गांव कबूलपुर और हसनपुर में। हम सबसे पहले धन्यवाद देना चाहते हैं यहाँ के गुरुद्वारे के जो भी अधिकारी हैं, उन्होंने हमें ये मौका दिया ताकि हम यहाँ पे आए। मेरा नाम है फादर जेरी। मैं donbosco Navjeevan society Chandigarh sector चौबीस की तरफ से आया हूँ। हमारा एक और सेंटर है घनौर में और यहाँ से ज़्यादा दूर नहीं है। हम लोग आए हैं एक लक्ष्य लेकर कि हमारा पंजाब पूरे अच्छे स्वास्थ्य को पाते रहे। हमारे हर एक गांव में, हर एक पिंड में हम चाहते हैं कि हर एक व्यक्ति, चाहे बच्चा हो या बूढ़ा हो, हर एक व्यक्ति अच्छा स्वास्थ्य पाते रहे। हमारे बीच में ये कहा जाता है कि अगर किसी का पैसों का घाटा होता है तो वो घाटा फिर भी पूरा हो जाता है, लेकिन अगर स्वास्थ्य का घाटा अगर होता है तो उसे पूरा करने में काफ़ी लंबा समय लगता है। तो हम उसी उद्देश्य से आए हैं इस गांव में ताकि हर एक व्यक्ति अच्छा स्वस्थ पाते रहे। इस काम को करने के लिए आज हम अपने गांव में यहाँ पे छः डॉक्टर्स को लेके आए हैं, जो कि हर एक व्यक्ति अपने एरिया में स्पेशलिस्ट है। तो हमारे बीच में इस वक्त डॉक्टर्स हैं, जनरल फिजिशियन हैं, गायनाकोलॉजिस्ट हैं, डेंटिस्ट हैं, स्किन स्पेशलिस्ट हैं और आई स्पेशलिस्ट हैं। तो इन सबों की वजह से हम आज ये अच्छा कैंप यहाँ कर पा रहे हैं। हमारे पास बहुत अच्छा रिस्पॉन्स आया है। लगभग डेढ़ सौ व्यक्ति अभी तक हमारे पास ये स्वास्थ्य लाभ प्राप्त कर चुके हैं। Free में हम यहाँ पे टेस्टिंग कर पा रहे हैं, ब्लड टेस्टिंग, साथ ही साथ हम लोग free में दवाई भी बांट रहे हैं और कंसल्टेशन भी free है। हमारा लक्ष्य है कि हर एक व्यक्ति गांव में अच्छा स्वास्थ्य पाए। साथ ही साथ इस काम को करते करते हमारा उद्देश्य ये भी है कि हमारे लोगों के बीच में हम ये सोच डालें कि नशा मुक्त पंजाब हो सकता है। हमारे हर एक पिंड में, हर एक परिवार में अगर कोई ऐसी स्थिति है जहाँ पे हमारा युवा नशे से ग्रस्त है तो हमारे को संपर्क करें। हमारा मोबाइल नंबर आपको दिया जाएगा, संपर्क करें, आपकी जानकारी गुप्त रखी जाएगी और आपको मुफ्त में इलाज भी दिया जाएगा और काउंसलिंग भी दी जाएगी।
हम चाहते हैं कि अगर आपके गांव में स्वास्थ्य के लिए अगर आप कैंप लगवाना चाहते हैं, जिस तरह आज हमने यहाँ पे मेगा मेडिकल कैंप किया है, आपके गांव में भी आकर हम कर सकते हैं। हमारा जो नीचे नंबर दिया गया है, इस पे आप हमें संपर्क करें, अपने बारे में बताएं, अपने गांव के बारे में बताएं। हम अपने प्रोग्राम के हिसाब से आपके गांव में अपना टाइम फिक्स करके आपके गांव में अच्छा मेडिकल कैंप कर सकेंगे। आप लोगों का सहयोग का ज़रूरत है। विशेष तौर पे हम चाहते हैं कि हमारे गांव नशा मुक्त पंजाब, नशा मुक्त पिंड बन जाए। सबों को धन्यवाद मेरी बातें सुनने के लिए।